ਹੈਲੋ ਜੀ, sat Sri akal ji ਸਾਰਿਆਂ ਨੂੰ। ਹਾਂਜੀ, ਮੈਂ ਜਸਪ੍ਰੀਤ ਕੌਰ ਮਾਨ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਠੀਕ ਠਾਕ, ਵਧੀਆ। ਉਮੀਦ ਆ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਹਾਂਜੀ, ਤੇ ਕੱਲ੍ਹ ਆਪਾਂ ਜਿੱਥੋਂ ਵੀਡੀਓ the End ਕੀਤਾ ਸੀਗਾ ਤੇ ਉਸ ਤੋਂ ਅੱਗੇ ਹੀ ਆਪਾਂ ਵੀਡੀਓ ਜਿਹੜੀ ਸ਼ੁਰੂ ਕਰ ਦਿੱਤੀ ਸੀਗੀ। ਤੇ ਕੱਲ੍ਹ ਮੈਂ ਝਾੜੂ ਵਗੈਰਾ ਤਾਂ ਪਿਛਲੀ ਵੀਡੀਓ ਦੇ ਵਿੱਚ ਆਪਾਂ ਤੁਸੀਂ ਦੇਖ ਹੀ ਲਿਆ ਸੀਗਾ ਕਿ ਲਾਤਾ ਸੀਗਾ, ਬਸ ਪੋਚੇ ਰਹਿ ਗਏ ਸੀਗੇ। ਇੱਥੇ ਮੈਂ ਲੱਗ ਗਈ ਸੀ ਹੁਣ ਪੋਚੇ ਲਾਉਣ। ਤੇ ਹਾਂਜੀ, ਪਲੀਜ਼ ਤੁਹਾਨੂੰ ਰਿਕੁਐਸਟ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਹਾਂਜੀ, ਲਓ ਜੀ, ਹੁਣ ਮੈਂ ਇੱਥੇ ਲਾ ਰਹੀ ਸੀਗੀ ਪੋਚਾ ਇਸ ਕਮਰੇ ਦੇ ਵਿੱਚ। ਇੱਥੇ ਜਿਹੜੀ ਬੈੱਡ ਸ਼ੀਟ ਆ ਉਹ ਪੂਰੀ ਇਕੱਠੀ ਕੀਤੀ ਪਈ ਆ, ਕਿਉਂਕਿ ਜਿੱਦਣ ਅਰਸ਼ਨੂਰ ਘਰ ਹੁੰਦਾ ਨਾ ਤਾਂ ਉਹ ਫਿਰ ਐਂ ਕਰਦਾ ਏ। ਉਸ ਦਿਨ ਤਾਂ ਮੈਂ ਤਿੰਨ ਚਾਰ ਵਾਰੀ ਇਹਨੂੰ ਝਾੜ ਕੇ ਵਿਛਾਉਣੀ ਆ। ਬਾਕੀ ਚਲੋ ਕੋਈ ਗੱਲ ਨਹੀਂ ਜੀ, ਬੱਚਿਆਂ ਦੇ ਨਾਲ ਹੀ ਕੰਮ ਆ। ਹਾਂਜੀ, ਹੁਣ ਮੈਂ ਇਸ ਰੂਮ ਦੇ ਵਿੱਚ ਆ ਗਈ ਸੀ ਪੋਚਾ ਲਾਉਣ ਵਾਸਤੇ। ਉੱਧਰੋਂ ਪੋਚਾ ਲੱਗ ਗਿਆ ਸੀਗਾ ਤੇ ਇਸ ਕਮਰੇ ਦੇ ਵਿੱਚ ਆ ਗਈ ਸੀ ਪੋਚਾ ਲਾਉਣ ਵਾਸਤੇ। ਬਾਕੀ ਜਿਹੜੇ ਆਪਣੇ ਕੰਮ ਕਾਰ ਸੀਗੇ ਉਹ ਖਤਮ ਹੋ ਚੁੱਕੇ ਆ ਤੇ ਜਿਹੜੇ ਕੱਪੜੇ ਸੀਗੇ ਉਹ ਮੈਂ ਨਹੀਂ ਧੋਤੇ ਸੀਗੇ। ਮੈਂ ਕਿਹਾ ਵੀ ਜਾਂ ਤਾਂ ਸ਼ਾਮ ਨੂੰ ਧੋਊਂਗੀ ਤੇ ਜਾਂ ਫਿਰ ਕੱਲ੍ਹ ਨੂੰ ਧੋ ਲੂੰਗੀ, ਕਿਉਂਕਿ ਅੱਜ ਲਾਈਟ ਵਾਲੇ ਜਿਹੜੇ ਆ ਉਹ ਬਹੁਤ ਜ਼ਿਆਦਾ ਤੰਗ ਕਰ ਰਹੇ ਸੀਗੇ, ਕਿਉਂਕਿ ਵਾਰ-ਵਾਰ ਲਾਈਟ ਬੰਦ ਹੋ ਜਾਂਦੀ ਸੀ, ਆ ਜਾਂਦੀ ਸੀ, ਬੰਦ ਹੋ ਜਾਂਦੀ ਸੀਗੀ। ਤੇ ਇੱਕ ਮੌਸਮ ਐਵੇਂ ਦਾ ਹੋਇਆ ਪਿਆ, ਗੁੰਮ ਬਣਿਆ ਪਿਆ। ਤੇ ਇੱਧਰ ਆਪਣੀ ਜਿਹੜੀ ਰੇਹ ਪਈ ਸੀਗੀ, ਪੰਜ ਛੇ ਗੱਟੇ ਰਹਿ ਗਏ ਨੇ ਬਸ, ਉਹ ਵੀ ਇੱਧਰ ਰੱਖਤੇ ਸੀਗੇ, ਕਿਉਂਕਿ ਇੱਕ ਦਿਨ ਪਹਿਲਾਂ ਜਿੱਦਣ ਮੀਂਹ ਆਇਆ ਸੀਗਾ ਉਸ ਦਿਨ ਪਹਿਲਾਂ ਰੱਖੀ ਸੀ ਬਾਹਰ ਵਾਲੇ ਉੱਧਰ ਸ਼ੈੱਡ ਦੇ ਵਿੱਚ ਰੱਖੀ ਸੀਗੀ ਤੇ ਉੱਧਰ ਮੀਂਹ ਆਇਆ ਸੀਗਾ ਤੇ ਉੱਧਰ ਵਾਛੜ ਉੱਧਰਲੀ ਸਾਈਡ ਸੀਗੀ ਤੇ ਫਿਰ ਕਹਿੰਦੇ ਕਿ ਰੇਹ ਜਿਹੜੀ ਆ ਭਿੱਜ ਜਾਊਗੀ, ਤਾਂ ਫਿਰ ਚੱਕ ਕੇ ਇੱਥੇ ਰੱਖਤੀ ਸੀ ਇਹਨਾਂ ਨੇ। ਇਹ ਮੈਨੂੰ ਲੱਗਦਾ ਪੰਜ ਛੇ ਗੱਟੇ ਸੀਗੇ। ਹਾਂਜੀ, ਇਹ ਵੀ ਲੈ ਜਾਣਗੇ ਬਸ ਇੱਕ ਅੱਧੇ ਦਿਨ ਤੱਕ, ਮੈਨੂੰ ਲੱਗਦਾ ਬਾਸਮਤੀ ਦੇ ਵਿੱਚ ਪਾ ਦੇਣਗੇ। ਤੇ ਜਦ ਤੱਕ ਫਿਰ ਇੱਥੇ ਇੱਕ ਸਾਈਡ ਤੇ ਮੈਂ ਵੀ ਇੱਕ ਸਾਈਡ ਤੇ ਲਗਾ ਲਈ ਸੀ। ਮੈਂ ਚੱਲ ਇੱਧਰਲੀ ਸਾਈਡ ਲਾ ਦਿਓ ਫਿਰ।
ਹਾਂਜੀ, ਉੱਧਰ ਵੀ ਜਿਹੜਾ ਪੋਚਾ ਲੱਗ ਗਿਆ ਸੀ, ਹੁਣ ਮੈਂ ਲੱਗ ਗਈ ਸੀ ਇੱਥੇ ਪੋਚਾ ਲਾਉਣ ਵਾਸਤੇ। ਇੱਧਰ ਸਾਰੇ ਕਿਤੇ ਬਹੁਤ ਵਧੀਆ ਪੋਚਾ ਲੱਗਦਾ, ਬਸ ਇੱਧਰ ਅੱਗੋਂ ਅੱਗੋਂ ਆ ਜਿਹੜੀ ਫਰਸ਼ ਟੁੱਟੀ ਹੈ, ਇੱਥੇ ਥੋੜ੍ਹੀ ਜਿਹੀ ਮੁਸ਼ਕਲ ਹੁੰਦੀ ਹੈ ਪੋਚਾ ਲਾਉਣ ਲੱਗਿਆਂ। ਅਤੇ ਬਾਕੀ ਜਿਹੜੀ ਸਾਰੀ ਫਰਸ਼ ਬਹੁਤ ਵਧੀਆ ਪਈ ਹੈ। ਇੱਥੋਂ ਇੰਨੀ ਕੁ ਸਾਈਡ ਪਤਾ ਨਹੀਂ ਕਿਉਂ ਫਰਸ਼ ਜਿਹੜੀ ਖਰਾਬ ਹੋ ਗਈ। ਹਾਂਜੀ, ਹੁਣ ਮੈਂ ਆ ਗਈ ਸੀ ਇੱਥੇ ਰਸੋਈ ਦੇ ਵਿੱਚ ਪੋਚਾ ਲਾਉਣ ਲਈ। ਇਹ ਤੋਂ ਬਾਕੀ ਜਿਹੜਾ ਸਾਰਾ ਕੰਮ ਮੇਰਾ ਖਤਮ ਹੋ ਚੁੱਕਿਆ ਸੀਗਾ, ਰੋਟੀ ਵੀ ਬਣਾ ਲਈ ਸੀਗੀ ਅਤੇ ਖਾ ਲਈ ਸੀਗੀ ਰੋਟੀ ਵੀ ਸਭ ਨੇ। ਅਤੇ ਭਾਂਡੇ ਵਗੈਰਾ ਮੈਂ ਸਾਫ਼ ਕਰਕੇ ਸੁਕਾ ਕੇ ਰੈਕ ਦੇ ਵਿੱਚ ਲਗਾ ਤੇ ਸੀ, ਗੈਸ ਵੀ ਸਾਫ਼ ਕਰ ਲਿਆ ਸੀ, ਸਲੈਬ ਵਗੈਰਾ ਸਾਫ਼ ਹੋ ਗਈ ਸੀ। ਅਤੇ ਬਸ ਇਕੱਲਾ ਪੋਚਾ ਹੀ ਰਹਿੰਦਾ ਸੀ ਇੱਥੇ ਵੀ ਲਾਉਣ ਵਾਲਾ। ਅਤੇ ਪੋਚਾ ਮੈਂ ਉਸ ਟਾਈਮ 'ਤੇ ਤਾਂ ਨਹੀਂ ਲਾਇਆ, ਮੈਂ ਕਿਹਾ ਚੱਲ ਸਾਰਾ ਜਦੋਂ ਪੋਚਾ ਲਾਉਂਗੀ ਇਕੱਠੇ ਲਾ ਦੂੰਗੀ। ਅਤੇ ਉੱਧਰ ਲਾਉਣ ਤੋਂ ਬਾਅਦ ਫਿਰ ਮੈਂ ਆ ਗਈ ਸੀ ਬਰਾਂਡੇ ਦੇ ਵਿੱਚ, ਇੱਥੇ ਪੋਚਾ ਲਾਉਣ ਲੱਗੀ ਸੀਗੀ। ਅਤੇ ਇੱਥੇ ਵੀ ਹੁਣ ਮੈਂ ਪੋਚਾ ਲਾ ਦਿੰਦੀ ਹਾਂ। ਅਤੇ ਪੋਚਾ ਲਾਉਣ ਤੋਂ ਬਾਅਦ ਫਿਰ ਕਰਦੇ ਹਾਂ ਜੀ ਆਪਾਂ ਆਪਣੇ ਅਗਲੇ ਕੰਮ। ਅਗਲਾ ਕੰਮ ਵੈਸੇ ਕੋਈ ਨਹੀਂ ਰਹਿ ਗਿਆ ਸੀਗਾ, ਬਸ ਮੈਂ ਹੁਣ ਸਿੱਧਾ ਨਹਾਉਣਾ ਹੀ ਜਾਣਾ ਸੀਗਾ। ਬਾਕੀ ਕੱਪੜੇ ਮੈਂ ਤੁਹਾਨੂੰ ਦੱਸ ਹੀ ਚੁੱਕੀ ਸੀਗੀ ਕਿ ਅੱਜ ਮੈਂ ਨਹੀਂ ਧੋਂਦੀ ਗੀ। ਹੈਲੋ ਜੀ, sat Sri akal ji ਸਾਰਿਆਂ ਨੂੰ। ਹਾਂਜੀ, ਮੈਂ ਜਸਪ੍ਰੀਤ ਕੌਰ ਮਾਨ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਠੀਕ ਠਾਕ, ਵਧੀਆ? ਉਮੀਦ ਆ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਟਾਈਮ ਜਿਹੜਾ ਜੀ ਹੁਣ ਹੋ ਗਿਆ 4:30 ਦਾ ਤੇ ਦਿਨ ਹੈਗਾ ਜੀ ਅੱਜ ਐਤਵਾਰ ਦਾ। ਤੇ ਗਰਮੀ ਜਿਹੜੀ ਉਹ ਬਹੁਤ ਜ਼ਿਆਦਾ ਏ।
ਨਾ ਤਾਂ ਹਨੇਰੀ ਆਉਂਦੀ ਹੈ ਤੇ ਨਾ ਮੀਂਹ ਆਉਂਦਾ। ਹੁਣ ਤਾਂ ਹੀ ਕਹਿੰਦੇ ਆ ਵੀ ਹਨੇਰੀ ਕੀ ਆ, ਹਨੇਰੀ ਹੋਈ ਆ ਜੇ। ਅੱਗੇ ਤਾਂ ਹੀ ਕਹਿੰਦੇ ਹੁੰਦੇ ਸੀਗੇ ਕਿ ਹਨੇਰੀ ਨਾ ਆਵੇ, ਪਰ ਅੱਜ ਤਾਂ ਇਹ ਗੱਲ ਕਹੀ ਜਾਂਦੇ ਵੀ ਚੱਲ ਹਨੇਰੀ ਹੋਈ ਆ ਜੇ। ਇੰਨੀ ਜ਼ਿਆਦਾ ਗਮ ਹੋਇਆ ਪਿਆ। ਮੈਂ ਨਾ ਇੱਥੇ ਅੰਦਰੋਂ ਇੱਥੇ ਆ ਗਈ ਬਾਹਰ ਬਰਾਂਡੇ ਦੇ ਵਿੱਚ, ਇੱਥੇ ਮੈਂ ਪੱਖਾ ਨਹੀਂ ਛੱਡਿਆ, ਕਿਉਂਕਿ ਫਿਰ ਤੁਸੀਂ ਕਹਿ ਦਿੰਦੇ ਆ ਕਿ ਦੀਦੀ ਤੁਸੀਂ ਉੱਚੀ ਬੋਲਿਆ ਕਰੋ, ਆਵਾਜ਼ ਘੱਟ ਆਉਂਦੀ ਹੈ, ਤੇ ਮੈਂ ਪੱਖਾ ਬੰਦ ਕਰਤਾ ਤੇ ਮੇਰਾ ਬੁਰਾ ਹਾਲ ਹੋ ਗਿਆ ਹੁਣ ਇੰਨੇ ਟਾਈਮ 'ਚ ਹੀ। ਤੇ ਹਾਂਜੀ, ਹੁਣ ਆਪਾਂ ਕਰਦੇ ਹਾਂ ਆਪਣੇ ਕੰਮ ਧੰਦੇ। ਕਿ ਸਭ ਤੋਂ ਪਹਿਲਾਂ ਤਾਂ ਮੈਂ ਕੱਪੜੇ ਵੀ ਧੋਣੇ ਆ, ਕਿਉਂਕਿ ਮੈਂ ਸਵੇਰ ਦੇ ਟਾਈਮ ਜਿਹੜੇ ਕੱਪੜੇ ਸੀ ਉਹ ਨਹੀਂ ਧੋਤੇ ਸੀਗੇ। ਕੱਪੜੇ ਜਿਹੜੇ ਮੈਥੋਂ ਸਵੇਰੇ ਨਹੀਂ ਧੋਤੇ ਗਏ ਸੀਗੇ ਲਾਈਟ ਦੀ ਪ੍ਰੋਬਲਮ ਕਰਕੇ, ਕਿਉਂਕਿ 2-3 ਦਿਨ ਹੋ ਗਏ ਲਾਈਟ ਵਾਲੇ ਇੰਨਾ ਖਰਾਬ ਕਰਦੇ ਆ ਬਹੁਤ ਜ਼ਿਆਦਾ। ਤੇ ਹੁਣ ਮੈਂ ਕੱਪੜੇ ਧੋਣੀ ਆ, ਮੌਸਮ ਫੇਰ ਖਰਾਬ ਹੋਇਆ ਪਿਆ, ਕਿਤੇ ਲਾਈਟ ਬੰਦ ਵੀ ਨਾ ਹੋ ਜੇ। ਚਲੋ ਦੇਖਦੀ ਹਾਂ, ਮੈਂ ਧੋਣੀ ਕੱਪੜੇ, ਉਸ ਤੋਂ ਬਾਅਦ ਆਪਾਂ ਬਣਾਵਾਂਗੇ ਸਬਜ਼ੀ। ਤੇ ਆਪਾਂ ਮੱਝਾਂ ਨੂੰ ਕੱਖ ਵਗੈਰਾ ਪਾ ਦਿੱਤੇ ਆ, ਹਰੇ ਪਾਤੇ ਆ, ਮੱਝਾਂ ਪੱਠਿਆਂ ਤੇ ਬੰਨ੍ਹਤੀਆਂ। ਤੇ ਹੁਣ ਆਪਾਂ ਕਰਦੇ ਹਾਂ ਆਪਣੇ ਅਗਲੇ ਕੰਮ। ਤੇ ਹਾਂਜੀ, ਪਲੀਜ਼ ਤੁਹਾਨੂੰ ਰਿਕੁਐਸਟ ਹੈ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਚਲੋ ਜੀ, ਕਰਦੇ ਹਾਂ ਆਪਾਂ ਆਪਣੇ ਕੰਮ ਧੰਦੇ। ਤੇ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਣੀ ਆ ਅੱਜ ਦੇ ਮੌਸਮ ਦਾ ਹਾਲ। ਲੋ ਜੀ, ਇਸ ਤਰ੍ਹਾਂ ਦਾ ਮੌਸਮ ਜਿਹੜਾ ਹੋਇਆ ਪਿਆ, ਨਾ ਤਾਂ ਮੀਂਹ ਆਉਂਦਾ ਤੇ ਨਾ ਹੀ ਜਿਹੜੀ ਥੋੜੀ ਥੋੜੀ ਹਵਾ ਜੀ ਚੱਲ ਰਹੀ ਆ, ਪਰ ਇਹ ਲੱਗ ਹੀ ਨਹੀਂ ਰਹੀ ਹਵਾ, ਪਤਾ ਹੀ ਨਹੀਂ ਚੱਲਦਾ ਵੀ ਹਵਾ ਚੱਲਦੀ ਪਈ ਹੈ ਇੱਥੇ। ਬੱਦਲ ਤਾਂ ਬਣਿਆ ਪਿਆ ਬਹੁਤ, ਪਰ ਨਹੀਂ, ਮੀਂਹ ਨਹੀਂ ਆ ਰਿਹਾ। ਤੇ ਉਹ ਗੁੰਮ ਇੰਨਾ ਜ਼ਿਆਦਾ ਨਾ, ਗਰਮੈਸ਼ ਜੀ ਹੋਈ ਪਈ ਆ। ਚਲੋ ਜੀ, ਕਰਦੇ ਹਾਂ ਆਪਾਂ ਵੀ ਆਪਣੇ ਕੰਮ ਧੰਦੇ, ਤੇ ਤੁਸੀਂ ਚੈਨਲ ਤੇ ਬਣੇ ਰਹੋ। ਲਓ ਜੀ, ਆਪਾਂ ਕੱਪੜੇ ਜਿਹੜੇ ਸੀਗੇ ਉਹ ਧੋ ਦਿੱਤੇ ਨੇ ਸਾਰੇ। ਕੱਪੜੇ ਸਾਰੇ ਆਪਾਂ ਧੋ ਲਏ ਤੇ ਹੁਣ ਆਪਾਂ ਬਣਾਉਣੇ ਆ ਸਬਜ਼ੀ।
ਹਾਂਜੀ, ਲੋ ਜੀ, ਇੱਥੇ ਹੋ ਗਿਆ ਸੀਗਾ ਸੋਮਵਾਰ ਦਾ ਦਿਨ। ਸੋਮਵਾਰ ਸਵੇਰ ਦਾ ਟਾਈਮ ਆ, ਸਵੇਰ ਦੇ 5:30, 5:45 ਦਾ ਟਾਈਮ ਆ ਜੀ। ਤੇ ਮੈਂ ਲੱਗ ਗਈ ਸੀ ਧਾਰ ਕੱਢਣ। ਇਸ ਤੋਂ ਪਹਿਲਾਂ ਦੂਸਰੀਆਂ ਮੱਝਾਂ ਦੀ ਆਪਾਂ ਧਾਰ ਜਿਹੜੀ ਕੱਢ ਲਈ ਸੀ, ਗਾਂ ਦੀ ਵੀ ਧਾਰ ਕੱਢ ਲਈ ਸੀਗੀ ਤੇ ਬਸ ਇਸ ਮੱਝ ਦੀ ਧਾਰ ਰਹਿ ਗਈ ਸੀ ਕੱਢਣ ਵਾਲੀ ਤੇ ਉਹ ਵੀ ਹੁਣ ਮੈਂ ਧਾਰ ਕੱਢ ਲੈਂਦੀ ਹਾਂ। ਤੇ ਬਾਕੀ ਇਸ ਤੋਂ ਪਹਿਲਾਂ ਮੈਂ ਗੋਹਾ ਵਗੈਰਾ ਜਿਹੜਾ ਚੱਕ ਲਿਆ ਸੀਗਾ ਤੇ ਹਲੇ ਇਹਨਾਂ ਨੂੰ ਕੱਖ ਪਾਉਣੇ ਨੇ, ਜਾਣੀ ਕਿ ਹਰੇ ਪਾਉਣੇ ਨੇ, ਫੀਡ ਵੀ ਪਾਉਣੀ ਆ। ਤੇ ਆਪਾਂ ਜਦੋਂ ਮੱਝਾਂ ਦੀ ਧਾਰ ਕੱਢ ਲੈਂਦੇ ਹਾਂ, ਚਾਹੇ ਮੱਝਾਂ ਚਾਹੇ ਗਾਈਆਂ, ਆਪਾਂ ਸ਼ੁਰੂ ਤੋਂ ਹੀ ਆਪਣਾ ਰੂਟੀਨ ਇੱਦਾਂ ਹੀ ਬਣਿਆ ਹੋਇਆ ਕਿ ਆਪਾਂ ਜਦੋਂ ਧਾਰਾਂ ਕੱਢਦੇ ਹਾਂ ਤੇ ਧਾਰਾਂ ਕੱਢ ਕੇ ਉਸ ਤੋਂ ਬਾਅਦ ਇਹਨਾਂ ਨੂੰ ਫੀਡ ਵਗੈਰਾ ਜੋ ਵੀ ਇਹਨਾਂ ਦੀ ਖਲ ਫੀਡ ਜੋ ਖਵਾਉਣਾ ਹੁੰਦਾ ਉਹ ਖਵਾ ਕੇ ਉਸ ਤੋਂ ਬਾਅਦ ਆਪਾਂ ਹਰੇ ਪਾਉਂਦੇ ਹਾਂ। ਪਹਿਲਾਂ ਕਦੇ ਵੀ ਅਸੀਂ ਕੱਖ ਨਹੀਂ ਪਾਏ, ਜਾਣੀ ਕਿ ਹਰੇ ਨਹੀਂ ਪਾਏ ਗੇ, ਨਾ ਹੀ ਕੋਈ ਪਹਿਲਾਂ ਫੀਡ ਪਾਉਂਦੇ ਹਾਂ। ਤੇ ਪਹਿਲਾਂ ਧਾਰਾਂ ਕੱਢਾਂਗੇ, ਧਾਰਾਂ ਕੱਢਣ ਤੋਂ ਬਾਅਦ ਫਿਰ ਇਹਨਾਂ ਨੂੰ ਆਪਾਂ ਪਾਵਾਂਗੇ ਫੀਡ ਤੇ ਫਿਰ ਪਾਵਾਂਗੇ ਕੱਖ। ਤੇ ਹਾਂਜੀ, ਪਲੀਜ਼ ਤੁਸੀਂ ਵੀਡੀਓ ਜਿਹੜੀ ਆ ਪੂਰੀ ਜ਼ਰੂਰ ਦੇਖਿਓ ਤੇ ਜੇ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਬਾਕੀ ਕਮੈਂਟ ਕਰਕੇ ਦੱਸਿਆ ਕਰੋ ਜੀ ਆਪਾਂ ਤੁਹਾਡੇ ਨਾਲ ਕਿਸ ਤਰ੍ਹਾਂ ਦੀ ਵੀਡੀਓ ਜਿਹੜੀ ਆਪਾਂ ਉਹ ਤੁਹਾਡੇ ਨਾਲ ਸ਼ੇਅਰ ਕਰਿਆ ਕਰੀਏ, ਕਿਉਂਕਿ ਇੱਕ ਹਾਊਸ ਵਾਈਫ ਹੋਣ ਦੇ ਨਾਤੇ ਮੇਰੇ ਕੋਲੇ ਤਾਂ ਸਿਰਫ ਇੱਕ ਹੀ ਬਸ ਮੈਂ ਤੁਹਾਡੇ ਨਾਲ ਜਿਹੜੇ ਵਲੋਗ ਹੈ ਨਾ ਡੇਲੀ ਸ਼ੇਅਰ ਕਰਦੀ ਹਾਂ, ਇਹੀ ਕੰਮ ਹੈ ਜੀ। ਬਸ ਝਾੜੂ ਪੋਚੇ ਦਾ ਹੋ ਗਿਆ, ਰੋਟੀ ਸਬਜ਼ੀ ਦਾ ਹੋ ਗਿਆ ਤੇ ਬਾਕੀ ਮੱਝਾਂ ਗਾਵਾਂ ਦੀ ਸਾਂਭ ਸੰਭਾਲ ਆ। ਤੇ ਬਾਕੀ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਆਪਾਂ ਕਿੱਦਾਂ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਈਏ। ਤੇ ਬਾਕੀ ਵੀਡੀਓ ਨੂੰ ਜਿਹੜਾ ਪੂਰਾ ਜ਼ਰੂਰ ਦੇਖਿਆ ਕਰੋ ਜੀ, End ਤੱਕ ਜ਼ਰੂਰ ਦੇਖਿਆ ਕਰੋ, ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ। ਤੇ ਚੈਨਲ ਨੂੰ ਕਰੋ ਜੀ ਵੱਧ ਤੋਂ ਵੱਧ ਸਪੋਰਟ, ਤੁਹਾਨੂੰ ਰਿਕੁਐਸਟ ਹੈ ਜੀ ਇਹੀ ਮੇਰੀ।
ਬਾਕੀ ਹਜੇ ਆਪਾਂ ਧੂਈ ਵਗੈਰਾ ਵੀ ਨਹੀਂ ਪਾਉਣ ਲੱਗੇ, ਕਿਉਂਕਿ ਆਪਣੇ ਮੱਛਰ ਹੈ ਨਹੀਂ ਗਾ ਇੰਨਾ ਜ਼ਿਆਦਾ। ਜੇ ਪੱਖੇ ਲਾਉਂਦੇ ਹਾਂ ਤਾਂ ਉਹਦੇ ਨਾਲ ਵਧੀਆ ਠੀਕ ਬੈਠੇ ਰਹਿੰਦੇ ਆ ਪਸ਼ੂ। ਅਤੇ ਅੱਗੇ ਆਪਾਂ ਮੱਛਰਦਾਨੀ ਵੀ ਲਾ ਦਿੰਦੇ ਹੁੰਦੇ ਹਾਂ, ਅਤੇ ਪਰ ਹਜੇ ਨਹੀਂ ਲਾਈ ਗਈ ਮੱਛਰਦਾਨੀ, ਕਿਉਂਕਿ ਜਦੋਂ ਮੀਂਹ ਪੈਣ ਲੱਗ ਗਿਆ, ਮੀਂਹ ਜਿਵੇਂ ਆਊਗਾ ਤਾਂ ਫਿਰ ਮੀਂਹ ਦੇ ਨਾਲ ਹੀ ਮੱਛਰ ਹੋਣਾ। ਅਤੇ ਉਸ ਤੋਂ ਬਾਅਦ ਜੇ ਮੱਛਰ ਹੋਇਆ ਤਾਂ ਫਿਰ ਆਪਾਂ ਨਾਲੇ ਤਾਂ ਮੱਛਰਦਾਨੀ ਲਾਵਾਂਗੇ, ਫਿਰ ਧੂਈ ਪਾ ਦਿਆ ਕਰਾਂਗੇ। ਓਨਾ ਟਾਈਮ ਹਾਲੇ ਆਪਾਂ ਨਾ ਤਾਂ ਧੂਈ ਪਾਉਣ ਲੱਗੇ ਹਾਂ ਅਤੇ ਨਾ ਹੀ ਮੱਛਰਦਾਨੀ ਲਾਈ ਆ, ਕਿਉਂਕਿ ਹਜੇ ਤਾਂ ਮੱਛਰ ਤੋਂ ਬਚਤ ਆ। ਮੱਛਰ ਵੀ ਜੇ ਮੀਂਹ ਪੈਣਗੇ ਤਾਂ ਮੀਂਹ ਦੇ ਨਾਲ ਹੀ ਹੁੰਦੇ ਆ। ਅਤੇ ਬਾਕੀ ਹਜੇ ਤਾਂ ਠੀਕ ਆ ਵੈਸੇ। ਫਿਰ ਉਦੋਂ ਔਖਾ ਹੋ ਜਾਂਦਾ ਜਦੋਂ ਮੱਛਰ ਹੋ ਜਾਂਦਾ, ਫਿਰ ਧਾਰਾਂ ਕੱਢਣੀਆਂ ਬਹੁਤ ਮੁਸ਼ਕਲ ਹੁੰਦੀਆਂ, ਕਿਉਂਕਿ ਬਾਹਲੀ ਸਿੱਧੀਆਂ ਧਾਰਾਂ ਵੀ ਨਹੀਂ ਕੱਢੀਆਂ ਜਾਂਦੀਆਂ, ਕਿਉਂਕਿ ਉਸ ਟਾਈਮ 'ਤੇ ਮੱਛਰ ਹੁੰਦਾ। ਫਿਰ ਪਹਿਲਾਂ ਧੂਈ ਪਾਉਂਦੇ ਹਾਂ, ਅਤੇ ਜੇ ਮੱਛਰਦਾਨੀ ਲਾ ਲਈਏ ਤਾਂ ਫਿਰ ਤਾਂ ਠੀਕ ਰਹਿੰਦਾ, ਥੋੜ੍ਹਾ ਜਿਹਾ ਫਰਕ ਰਹਿੰਦਾ। ਉਹਦੇ ਨਾਲ ਵੀ ਧੂਈ ਜਦੋਂ ਪਾਉਂਦੇ ਹਾਂ ਉਹਦੇ ਨਾਲ ਵੀ ਸੇਕ ਆਉਂਦਾ ਪਸ਼ੂ ਨੂੰ, ਪਰ ਮਜਬੂਰੀ 'ਚ ਉਸ ਟਾਈਮ 'ਤੇ ਫਿਰ ਧੂਈ ਤਾਂ ਪਾਉਣੀ ਪੈਂਦੀ ਹੈ, ਕਿਉਂਕਿ ਮੱਛਰ ਜ਼ਿਆਦਾ ਹੋ ਜਾਂਦਾ। ਅਤੇ ਚਲੋ ਜੀ, ਆਪਾਂ ਕਰਦੇ ਹਾਂ ਜੀ ਵੀਡੀਓ the and ਇੱਥੇ ਹੀ। ਅਤੇ ਤੁਹਾਨੂੰ ਰਿਕੁਐਸਟ ਹੈ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ ਜੀ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਤੇ ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਲਈ ਬਸ ਇੰਨਾ ਕੁ, sat Sri akal ji ਸਾਰਿਆਂ ਨੂੰ।
ਵਾਰਾਂ ਦੀ ਜੋੜੀ ਹੈ। ਖਾਲਸਾ ਭਾਈ ਗੁਰਬੇਲ ਸਿੰਘ, ਖਾਨਾ ਕੌਰ ਬਲਵੀਰ ਸਿੰਘ, ਖਾਲਸਾ ਭਾਈ ਸਰਦਾਰ ਚਬੂਤਰ ਸਿੰਘ, ਬਲਦੇਵ ਸਿੰਘ, ਖਾਨਾ ਸਰਦਾਰ ਸਿੰਘ, ਦੋਨਾਂ ਪਰਿਵਾਰਾਂ ਦੇ ਭਾਈ ਭਾਈ ਗੁਰੂ ਜੀ ਦਾ। ਸੋ ਗੁਰੂ ਨੂੰ ਪਿਆਰੇ ਸਾਧ ਸੰਗਤ ਜੀ, ਹੁਣ ਗੁਰੂ ਦਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੁਆਰਾ ਗੁਰੂ ਸਮਾਂ ਸਾਨੂੰ ਨਾਮ ਦਾ ਕਰ ਦਿੱਤਾ, ਨਾਮ ਤੁਹਾਡੀ ਰਾਤ ਗੁਰੂ ਜੀ ਸਾਹਿਬ ਦੀ ਚਰਨਾਂ।